ਹੋ ਰਿਹਾ। ਦੇਖੋ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਟੀਵੀ ਚੈਨਲਾਂ ਤੋਂ ਕਥਾ ਚੱਲ ਰਹੀ ਹੈ, ਟੀਵੀ ਚੈਨਲਾਂ ਰਾਹੀਂ ਲਾਈਵ ਕੀਰਤਨ ਪਹੁੰਚ ਰਿਹਾ। ਇਹ ਜਿਹੜਾ ਲਾਲਚ ਦੇ ਕੇ ਜਾਂ ਕਿਸੇ ਕਿਸਮ ਦਾ ਜਿਹੜਾ ਹੈ ਪਖੰਡ ਦੇ ਭਰਮ ਜਾਲ ਚ ਫਸਾ ਕੇ ਜਿਹੜਾ ਧਰਮ ਪਰਿਵਰਤਨ ਕਰਾਉਣ ਦੀ ਜਿਹੜੀ ਪ੍ਰਵਿਰਤੀ ਹੈ, ਇਹਦੇ ਵਿੱਚ ਵਾਧਾ ਹੋਇਆ। ਮਨੁੱਖੀ ਮਨ ਜਿਹੜਾ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਪਦਾਰਥਵਾਦ ਦਾ ਯੁੱਗ ਹੈ। ਪਦਾਰਥਵਾਦ ਦੇ ਯੁੱਗ ਦੇ ਵਿੱਚ ਲਾਲਸਾ ਜਿਹੜੀ ਹੈ ਉਹ ਭਾਰੂ ਹੋ ਗਈ ਹੈ, ਪ੍ਰਬਲ ਹੋ ਗਈ ਹੈ ਤੇ ਕੁਝ ਸ਼ਾਤਰ ਲੋਕ ਜਿਹੜੇ ਹੁੰਦੇ ਆ, ਉਹ ਇਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਜਿਹੜਾ ਉਹ ਧਰਮ ਪਰਿਵਰਤਨ ਜਿਹੜੇ ਆ ਲਹਿਰ ਚਲਾਉਣ ਦਾ ਯਤਨ ਕਰਦੇ ਆ। ਧਰਮ ਪਰਿਵਰਤਨ ਹੁੰਦਾ ਹੈ, ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮੰਦਭਾਗੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ।
ਸਰ, ਜਿਹੜਾ ਪਹਿਲਗਾਮ ਤੇ ਆਤੰਕਵਾਦੀ ਹਮਲਾ ਹੈ, ਕਿਵੇਂ ਦੇਖਦੇ ਸਰ?
ਬੜਾ ਮੰਦਭਾਗਾ ਹਮਲਾ ਜੀ। ਜਿਹਨੇ ਵੀ ਕੀਤਾ ਹੈ, ਉਹਨੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਕਸ਼ਮੀਰ ਤੇ ਕਸ਼ਮੀਰੀ ਲੋਕਾਂ ਦਾ ਹੀ ਕੀਤਾ ਇਹ ਹਮਲਾ ਕਰਕੇ। ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ ਔਰ ਭਾਰਤ ਸਰਕਾਰ ਨੂੰ ਵੀ ਜਿਹੜਾ ਹੈ ਉਹ ਸੁਹਿਰਦਤਾ ਦੇ ਨਾਲ ਜਿਹੜਾ ਨਫ਼ਰਤ ਦਾ ਮਾਹੌਲ ਬਣ ਰਿਹਾ ਹੈ, ਉਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ। ਭਾਈਚਾਰਕ ਸਾਂਝ ਜਿਹੜੀ ਹੈ ਬਰਕਰਾਰ ਰਹਿਣੀ ਚਾਹੀਦੀ ਹੈ। ਦੋ ਧਰਮਾਂ ਦੇ ਵਿਚਕਾਰ ਨਫ਼ਰਤ ਫੈਲਾਉਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਬੀਤੇ ਦਿਨੀ ਗਿਆਨੀ ਰਘਬੀਰ ਜੀ ਨੂੰ ਜਿਹੜਾ ਕਿ ਏਅਰਪੋਰਟ ਤੇ ਬਿਠਾਇਆ ਗਿਆ, ਕਿੰਨਾ ਚਿਰ ਉਹਨਾਂ ਨਾਲ ਉੱਥੇ ਭੁੱਖੇ ਬੰਨੇ ਬਿਠਾਇਆ।
ਇਹ ਵੀ ਮੰਦਭਾਗਾ ਵਰਤਾਰਾ ਹੈਗਾ। ਏਅਰ ਇੰਡੀਆ ਵੱਲੋਂ ਜਿਹੜਾ ਹੈਗਾ ਮਾਨਯੋਗ ਸਿੰਘ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਉਹਨਾਂ ਨਾਲ ਬੇਰੁਖਾ ਜਿਹੜਾ ਵਿਵਹਾਰ ਕੀਤਾ, ਇਹ ਮੰਦਭਾਗਾ ਵਰਤਾਰਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਏਅਰਲਾਈਨਸ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਜੀ।
27 ਤਰੀਕ ਨੂੰ ਦਮਦਮੀ ਟਕਸਾਲ ਵੱਲੋਂ ਅਕਾਲ ਤਖਤ ਦੇ ਜਥੇਦਾਰ ਦਾ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਸਰ?
ਦੇਖੋ, ਦਮਦਮੀ ਟਕਸਾਲ ਸਿੱਖਾਂ ਦੀ ਜਿਹੜੀ ਹੈ ਇੱਕ ਪੁਰਾਤਨ ਜਥੇਬੰਦੀ ਹੈ। ਜੇ ਉਹ ਕੋਈ ਕਰ ਰਹੀ ਹੈ ਤੇ ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਮਦਮੀ ਟਕਸਾਲ ਦੇ ਨਾਲ ਮਿਲ ਕੇ ਰਾਬਤਾ ਕਾਇਮ ਕਰਕੇ ਗੱਲਬਾਤ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਕਰਨੇ ਚਾਹੀਦੇ ਨੇ।
ਸਿੰਘ ਸਾਹਿਬ, akali dal ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਇੱਕ ਪਾਸੇ ਇੱਕ sukhbir singh badal ਹੋਣਾਂ ਦਾ akali dal, ਉਹ ਕਹਿੰਦੇ ਸਾਡੀ ਪਰਚੀਆਂ ਇੰਨੀਆਂ, ਦੂਜੇ ਬੰਨੇ ਦੂਸਰਾ akali dal ਕਹਿੰਦਾ ਸਾਡੀ ਪਰਚੀਆਂ ਇੰਨੀਆਂ। ਇਹਦਾ ਕੀ ਹੱਲ ਹੈ?
ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਬਿਲਕੁਲ ਜੈਨੂਇਨ ਭਰਤੀ ਕਰ ਰਹੀ ਹੈ, ਕੋਈ ਬੋਗਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ ਡੇਢ ਦੋ ਮਹੀਨਿਆਂ ਦੇ ਵਿੱਚ shiromani akali dal ਦਾ ਪੁਨਰ ਸੁਰਜੀਤੀ ਜਿਹੜੀ ਉਹ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ, ਇਹਨੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ shiromani akali dal ਦੀ ਪੁਨਰ ਸੁਰਜੀਤੀ ਜਿਹੜੀ ਹੈ, ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਜਹਿਦ ਚੱਲ ਰਹੀ ਹੈ, ਉਹਦੀ ਮੁਹਿੰਮ ਚੱਲ ਰਹੀ ਹੈ। ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਉਹ ਕਰ ਰਹੀ ਹੈ। ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ। ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ shiromani akali dal ਜਿਹੜਾ ਹੈਗਾ ਪੁਨਰ ਸੁਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ।
ਪਰ ਸੁਖਬੀਰ ਬਾਦਲ ਨੂੰ ਤੇ ਐਸਜੀਪੀਸੀ ਦੀ ਪਾਰਲੀਮੈਂਟ 'ਚ ਪ੍ਰਧਾਨ ਥਾਪਿਆ ਗਿਆ।
ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ, ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਭਗੌੜੇ ਦਲ ਹੈ, ਭਗੌੜੇ ਦਲ ਦੀਆਂ ਬੋਕਸ ਭਰਤੀਆਂ ਨੇ, ਬੋਕਸ ਭਰਤੀ ਹੈ, ਬੋਕਸ ਸਾਰਾ ਕੁਝ ਹੈਗਾ, ਕੋਈ ਜੈਨੂਇਨ ਹੈ ਹੀ ਨਹੀਂ। ਇੱਧਰ ਬਿਲਕੁਲ ਜੈਨੂਇਨ ਹੋ ਰਿਹਾ, ਹਰ ਪਰਚੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ akali dal ਦੀ ਪੁਨਰ ਸੁਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ।
ਨਹੀਂ, ਪਰ ਜਿਹੜੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ, ਸਿੱਖਾਂ ਦੀ ਪਾਰਲੀਮੈਂਟ ਹੈ, ਮੇਰਾ ਸਵਾਲ ਹੈ।
ਮੈਨੂੰ ਲੱਗਦਾ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ, ਜਦੋਂ ਉੱਥੇ ਮੋਨੇ ਘੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ, ਉਹ ਵੀ ਕੁਰਲਾਈਆਂ ਹੋਣੀਆਂ ਕਿ ਆਹ ਅਕਾਲੀ ਹੈ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ। ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ, ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਸੀ।
ਪਰ ਉੱਥੇ ਤੇ ਜੈਕਾਰੇ ਛੱਡੇ ਗਏ, ਸਭ ਕੁਝ ਬੜਾ ਨਹੀਂ।
ਮੰਦਭਾਗੀ ਗੱਲ ਹੈ ਨਾ ਜੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜਿਹੜੀਆਂ ਕੁਰਲਾਈਆਂ ਹੋਣੀਆਂ ਜੀ।
ਤੇ ਸਿੰਘ ਸਾਹਿਬ, ਹੁਣ ਆਉਣ ਦੇ ਸਮੇਂ 'ਚ ਫਿਰ ਕਿਹਨੂੰ ਸੰਗਤ ਕਿਹਨੂੰ akali dal ਨੂੰ ਮੰਨੇ? ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ, ਪਰ ਉਧਰ ਵੀ ਉਹ ਵੀ।
ਬਸ ਜਿਹਨੂੰ ਸੰਗਤ ਮੰਨੇਗੀ, ਉਹੀ shiromani akali dal.
ਅੱਛਾ, ਕੱਲ੍ਹ ਨੂੰ ਸੁਖਬੀਰ ਨੂੰ ਮੰਨ ਲੈ ਤੇ ਫਿਰ ਮੰਨ ਲਓ।
ਹਾਂ, ਮੰਨ ਲੇਗੀ, ਕੋਈ ਨਹੀਂ। ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ, 2022 ਦੇ ਵਿੱਚ ਮੰਨ ਚੁੱਕੀ ਹੁੰਦੀ, 2027 ਦੇ ਵਿੱਚ ਮੰਨ ਚੁੱਕੀ ਹੁੰਦੀ, 2024 ਦੇ ਵਿੱਚ ਮੰਨ ਚੁੱਕੀ ਹੁੰਦੀ, ਮੰਨਿਆ ਤਾਂ ਹੈ ਨਹੀਂ।
ਅੱਛਾ ਸਿੰਘ ਸਾਹਿਬ, ਜੂਨ ਦੇ ਵਿੱਚ ਕਿਹਾ ਜਾ ਰਿਹਾ ਇਲੈਕਸ਼ਨ ਆ ਰਿਹਾ ਐਸਜੀਪੀਸੀ,
ਆਉਣਾ ਚਾਹੀਦਾ ਜੀ, ਹੋਣੀ ਚਾਹੀਦੀ ਹੈ। ਜਿੰਨੀ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ।
ਤੇ ਕਿਹੜੀ ਧਿਰਾਂ ਇਸ ਵੇਲੇ ਬਹੁਤ ਧਿਰਾਂ ਨੇ ਤੇ ਤੁਸੀਂ।
ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ, ਸਾਰੀਆਂ ਧਿਰਾਂ ਜਿਹੜੀਆਂ ਇਲੈਕਸ਼ਨ ਲੜਨਗੀਆਂ, ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ, ਪੰਥਕ ਧਿਰਾਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਿਆਦਾ ਪਰੰਪਰਾਵਾਂ ਦਾ ਘਾਣ ਕੀਤਾ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਜੀ।
ਸਿੰਘ ਸਾਹਿਬ, ਤੁਸੀਂ ਲੜੋਗੇ ਇਲੈਕਸ਼ਨ?
ਨਹੀਂ, ਫਿਲਹਾਲ ਤਾਂ ਕੋਈ ਇਰਾਦਾ ਨਹੀਂ ਹੈ, ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ।
ਪੰਥਕ ਧਿਰ ਕਿਸੇ ਨੂੰ ਸਪੋਰਟ ਕਰਦੇ ਹੋ?
ਜਿਹੜਾ ਵੀ ਪੰਥਕ ਮਰਿਆਦਾ, ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ, ਅਸੀਂ ਉਹਦੀ ਸਪੋਰਟ ਕਰਾਂਗੇ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੋ ਰਿਹਾ। ਮਹਾਰਾਸ਼ਟਰ ਦੇ ਐਕਟ ਨੂੰ ਬਦਲਿਆ ਜਾ ਰਿਹਾ।
ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ 4 ਮੈਂਬਰ ਸੀ, ਕੱਟ ਕੇ ਇੱਕ ਕਰ ਦਿੱਤਾ ਗਿਆ।
ਇਹਦੇ ਵਿੱਚ ਵੀ ਸਾਡੀਆਂ ਮੌਜੂਦਾ ਜਿਹੜੀ ਲੀਡਰਸ਼ਿਪ ਹੈ, ਉਹ ਸਭ ਤੋਂ ਵੱਡੀ ਜ਼ਿੰਮੇਵਾਰ ਹੈ। ਇਹਨਾਂ ਨੇ ਆਪਣਾ ਫਰਜ਼ ਹੀ ਨਹੀਂ ਨਿਭਾਇਆ, ਆਪਣੀਆਂ ਜਿਹੜੀਆਂ ਹੈਗੀਆਂ ਅਹੁਦਿਆਂ ਨੂੰ ਬਚਾਉਣ ਦੇ ਉੱਤੇ ਲੱਗੇ ਰਹੇ, ਆਪਣੇ ਪਰਿਵਾਰ, ਆਪਣੇ ਘਰ ਨੂੰ ਨੰਬਰ 1 ਬਣਾਉਣ ਦੇ ਵਿੱਚ ਲੱਗੇ ਰਹੇ, ਤੇ ਜਿਹਦਾ ਨਤੀਜਾ ਨਿਕਲਿਆ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਸਾਡੇ ਹੱਥੋਂ ਨਿਕਲੀਆਂ ਨੇ। ਤਾਂ ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੰਥਕ ਪ੍ਰਬੰਧ ਹੋਵੇ, ਪੰਥਕ ਇੰਤਜ਼ਾਮ ਹੋਵੇ ਤੇ ਪੰਥਕ ਮਰਿਆਦਾ ਕਾਇਮ ਹੋਵੇ।
ਉਹਦੇ ਵਾਸਤੇ ਕੋਈ ਰੂਪਰੇਖਾ ਵੀ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਜਿਹੜੇ ਸੁਹਿਰਦ ਸਾਡੇ ਵਿਦਵਾਨ ਹੈ, ਉਹਨਾਂ ਨੂੰ ਇਹ ਰੂਪਰੇਖਾ ਜਿਹੜੀ ਹੈ ਉਹ ਲਿਖਣੀ ਚਾਹੀਦੀ ਹੈ ਜੀ।
ਪਰਮਜੀਤ ਸਿੰਘ ਸਰਨਾ ਆਏ ਸੀ, ਉਹ ਕਹਿੰਦੇ ਭਾਜਪਾ ਦਾ ਪਾਠ ਤੇ ਗਿਆਨੀ ਹਰਪ੍ਰੀਤ ਸਿੰਘ ਦੇ।
ਉਹ ਕਾਂਗਰਸ ਦੇ ਹੈ ਜੀ, ਉਹ ਕਾਂਗਰਸ ਦਾ ਪਾਠ ਪੜ੍ਹ ਕੇ ਆਉਂਦੇ ਆ ਜੀ।
ਕੌਣ?
ਬਾਕੀ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ, ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਣੀਆਂ, ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ, ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਹੈ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ ਕਿਤੇ।
ਉਹਨਾਂ ਨੇ ਕੌਣ ਜੀ? ਕਿਹੜੀ ਨਾਮ ਲੈ ਕੇ ਕੌਣ ਜੀ?
ਲੋਕਾਂ ਨੂੰ ਕਹਿ ਰਹੇ ਆ, ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ, ਆਪਣਾ ਬੀਜੇਪੀ ਨਾਲ ਸਮਝੌਤਾ ਹੋ ਜਾਣਾ, ਆਹ ਹੋ ਜਾਣਾ। ਅੱਜ ਇਹਨਾਂ ਨੂੰ ਫੋਨ ਆ ਜੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨਾਲ ਸਮਝੌਤਾ ਕਰਨ ਵਾਸਤੇ, ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਨੇ।
ਪਰ ਪਰਮਜੀਤ ਸਿੰਘ ਸਰਨਾ ਤੁਹਾਡਾ ਨਾਮ ਲੈ ਕੇ ਕਹਿ ਰਹੇ ਨੇ ਕਿ ਆ
ਚੰਗੀ ਗੱਲ ਹੈ, ਨਾਂ ਲੈਂਦੇ ਆ, ਕੋਈ ਗੱਲ ਹੋਊਗੀ ਜਿਹੜਾ ਨਾਂ ਲੈਂਦੇ ਆ ਜੀ।
ਨਹੀਂ, ਪਰ ਉਹ ਕਹਿੰਦੇ ਕਿ ਸੰਪਰਕ ਚ ਨੇ ਬੀਜੇਪੀ ਦੇ, ਕਹਿੰਦੇ ਇਹਨਾਂ ਨਾਲ
ਉਹ ਕਾਂਗਰਸ ਦੇ ਸੰਪਰਕ 'ਚ ਹੈ ਜੀ। ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਹੈ ਕਾਲਕਾ ਜੀ, ਉਹਨਾਂ ਦੀ ਮੈਂ ਪੀਸੀ ਸੁਣੀ ਹੈ, ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਹੈ। ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰੇਆਮ ਇਲਜ਼ਾਮ ਲਾਏ ਹੈ ਵੀ ਇਹ ਉਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਹੈ, ਉਹਨੂੰ ਸਰੋਪੇ ਦਿੰਦੇ ਰਹੇ ਨੇ ਜੀ, ਸੱਜਣ ਕੁਮਾਰ ਨੂੰ ਸਰੋਪੇ ਦਿੰਦੇ ਰਹੇ ਨੇ।
ਸੱਜਣ ਕੁਮਾਰ।
ਤਾਂ ਇਹ ਮੈਂ ਤਾਂ ਨਹੀਂ ਕਹਿ ਰਿਹਾ, ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਜਿਹੜੇ ਨੇ, ਆਪੋਜੀਸ਼ਨ ਦੇ ਆਗੂ, ਉਹਨਾਂ ਨੇ ਸਰਨਾ ਸਾਹਿਬ ਤੇ ਇਲਜ਼ਾਮ ਲਾਏ।
ਕਹਿੰਦੇ ਮੈਂ ਕੌਮ ਦਾ ਦਰਦੀ ਹਾਂ।
ਕਮਾਲ ਹੋ ਗਈ ਹੈ, ਕੌਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਹੈ? ਤੇ ਜਿਹੜੀ ਕੌਮ ਦਾ ਉਹ ਦਰਦੀ ਹੈ, ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪੀ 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 ਕੋਸਦਾ ਹੁੰਦਾ ਸੀ।
ਸਰ, ਮਈ ਦੇ ਵਿੱਚ ਸਿੰਘ ਸਾਹਿਬ ਇਕੱਠ ਕੀਤਾ ਜਾ ਰਿਹਾ ਸਿੰਘ ਸਾਹਿਬ ਵੱਲੋਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਹੋਰ ਪ੍ਰਚਾਰਕਾਂ ਨੂੰ ਵੀ, ਜਿਹੜਾ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਨ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਉਹ ਆਈਐਮ ਤੇ ਗੱਲ
ਅੱਛਾ, ਇੱਕ ਸਿੰਘ ਸਾਹਿਬ ਢੱਡਰੀਆਂ ਵਾਲੇ ਬਾਰੇ ਤੁਸੀਂ ਸਮਝਦੇ ਹੋ ਕਿ ਉਹਨਾਂ ਨਾਲ ਜਿਹੜਾ ਜੋ ਪੁਰਾਣੇ ਸਮੇਂ ਦੇ ਵਿਤਕਰੇ ਨੂੰ ਖਤਮ ਕਰਨ 'ਚ ਤੁਹਾਡੀ ਨਾਕਾਮਯਾਬੀ ਸੀ?
ਦੇਖੋ, ਕਿਸੇ ਕੋਈ ਵਿਤਕਰਾ ਨਹੀਂ, ਅਸੀਂ ਤਾਂ ਇੱਕ ਕਮੇਟੀ ਬਣਾਈ ਸੀ ਔਰ ਵਿਦਵਾਨਾਂ ਦੀ ਕਮੇਟੀ ਸੀ।
ਵੀ
ਵਿਦਵਾਨਾਂ ਦੀ ਕਮੇਟੀ ਨੇ ਬੜੀ ਸੁਹਿਰਦਤਾ ਦੇ ਨਾਲ ਯਤਨ ਕੀਤਾ ਸੀ ਮਸਲੇ ਨੂੰ ਹੱਲ ਕੀਤਾ ਜਾਵੇ, ਪਰ ਚਲੋ ਜੇ ਉਹ ਨਹੀਂ ਉਸ ਵੇਲੇ ਤਿੰਨ ਮੈਂਬਰੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰ ਸਕੇ ਤੇ ਇਹਦੇ ਵਿੱਚ ਸਾਡਾ ਕੀ ਹੈ ਜੀ?
ਅੱਛਾ, ਨਵੇਂ ਸਿੰਘ ਸਾਹਿਬ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਮੈਂ ਉਹਨਾਂ ਨੂੰ ਵਾਚ ਨਹੀਂ ਕਰਦਾ ਜੀ, ਇਸ ਕਰਕੇ ਮੈਨੂੰ ਕੁਝ ਜਾਣਕਾਰੀ
ਸਿੰਘ ਸਾਹਿਬ ਵਾਚ ਕਿਉਂ ਨਹੀਂ ਕਰਦੇ ਜਦਕਿ ਜਥੇਦਾਰ ਨੇ ਸਾਡੇ ਅਕਾਲ ਤਖਤ ਸਾਹਿਬ?
ਨਹੀਂ। ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਮੇਰੀਆਂ ਆਪਣੀਆਂ ਸਰਗਰਮੀਆਂ ਜੀ, ਮੈਂ ਆਪਣਾ ਕੰਮ ਕਰ ਰਿਹਾ ਜੀ।
ਸਿੰਘ ਸਾਹਿਬ, ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵਿਧੀ ਵਿਧਾਨ ਬਣਾਉਣ ਦੀ ਗੱਲ ਚੱਲ ਰਹੀ ਸੀ, ਪਰ ਐਸਜੀਪੀਸੀ ਪ੍ਰਧਾਨ ਵੱਲੋਂ ਲਗਾਤਾਰ ਟਾਈਮ ਨੂੰ ਵਧਾਈ ਜਾ ਰਹੀ, ਕਿਵੇਂ ਦੇਖਦੇ ਹੋ?
ਇਹ ਤਾਂ 2008 ਤੋਂ ਯਤਨ ਹੋ ਰਿਹਾ ਜੀ, ਜਦੋਂ ਤੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਉਹ ਦਿੱਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤਖਤਾਂ ਦੇ ਜਥੇਦਾਰਾਂ ਦੀ ਮਰਿਆਦਾ, ਚੋਣ ਵਿਧੀ, ਬਰਖਾਸਤਗੀ ਦਾ ਵਿਧਾਨ ਜਿਹੜਾ ਬਣਨਾ ਚਾਹੀਦਾ ਹੈ। ਤੇ ਇਹ ਤਾਂ ਪਹਿਲਾਂ ਹੀ ਬਹੁਤ ਲੇਟ ਹੈ ਜੀ, 2008 ਤੋਂ ਲੈ ਕੇ ਹੁਣ 2025 ਆ ਗਿਆ ਜੀ, ਕਿੰਨੇ ਸਾਲ ਹੋ ਗਏ ਜੀ।
ਤੁਸੀਂ ਕੋਈ ਸੁਝਾਅ ਦਿਓ?
ਕਿਹਾ ਸੀ ਵੇਦਾਂਤੀ ਜੀ ਨੇ ਸਾਨੂੰ 2000 ਚ ਕਿਹਾ ਸੀ ਕਿ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਨਿਯਮਬੱਧ ਕੀਤਾ।
ਹਾਂ, ਬਿਲਕੁਲ।
ਤੋਂ ਪਹਿਲਾਂ ਵੀ ਜਥੇਦਾਰ ਨਿਯੁਕਤ ਹੁੰਦੇ ਰਹੇ, ਸੇਵਾ ਮੁਕਤ ਹੁੰਦੇ ਰਹੇ, ਕੀ ਉਦੋਂ ਕੋਈ ਨਿਯਮਬੱਧ ਨਹੀਂ ਸੀ?
ਉਹ ਨਹੀਂ ਸੀ, ਤਾਂ ਹੀ 2008 ਦੇ ਵਿੱਚ ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਨੇ, ਨਹੀਂ, 2008 ਦੇ ਵਿੱਚ ਹੁਕਮਨਾਮਾ ਹੋਇਆ ਸੀ ਕਿ ਤਖਤਾਂ ਦੇ ਜਥੇਦਾਰਾਂ ਦਾ ਵਿਧੀ ਵਿਧਾਨ ਜਿਹੜਾ ਉਹ ਬਣਨਾ ਚਾਹੀਦਾ।
ਸੰਨ 2000 'ਚ।
ਸ਼ਾਇਦ 2002 ਦੇ ਵਿੱਚ, ਮੇਰੇ ਖਿਆਲ 2008 ਦੇ ਵਿੱਚ ਸੀ। ਮੈਂ ਜਦੋਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ, ਦੋ ਵਾਰ ਰਿਮਾਈਂਡਰ ਮੈਂ ਵੀ ਭੇਜੇ ਸੀ ਜੀ, ਉਹ ਔਨ ਰਿਕਾਰਡ ਹੈ ਅਕਾਲ ਤਖਤ ਸਾਹਿਬ ਤੇ, ਵਿਧੀ ਵਿਧਾਨ ਤਾਂ ਬਣਨਾ ਹੀ ਚਾਹੀਦਾ।
ਅੱਛਾ, ਤੁਸੀਂ ਹੁਣ ਕੋਈ ਸੁਝਾਅ ਦਿਓਗੇ ਕਿਉਂਕਿ ਮੁੱਦਾ ਦੁਬਾਰਾ?
ਹਾਂ, ਜੇ ਕੋਈ ਪੁੱਛੇਗਾ ਤਾਂ ਦੇਵਾਂਗੇ ਜੀ, ਜ਼ਰੂਰ ਦੇਵਾਂਗੇ, ਕਿਉਂ ਨਹੀਂ ਦੇਵਾਂਗੇ ਜੀ, ਐਜ਼ ਏ ਸਿੱਖ ਸੁਝਾਅ ਦੇਵਾਂਗੇ ਜੀ।
ਅੱਛਾ, ਜਥੇਦਾਰ ਸਾਹਿਬ ਤੋਂ ਹਟਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਕੰਟੈਕਟ ਕੀਤਾ ਗਿਆ?
ਨਹੀਂ, ਕੋਈ ਕੰਟੈਕਟ ਨਹੀਂ ਜੀ।
ਕਾਰਨ?
ਮੈਨੂੰ ਨਹੀਂ ਜੀ ਪਤਾ ਜੀ ਇਹਦੇ ਬਾਰੇ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਪਤਾ ਜੀ ਕੀ ਹੈ ਜੀ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸ ਸਕਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰੂਲ ਕਰਨ ਵਾਲੇ ਦੱਸ ਸਕਦੇ।
ਤੁਹਾਡੀ ਸੇਵਾਵਾਂ ਠੀਕ ਨਹੀਂ ਸੀ ਇਸ ਕਰਕੇ? ਕਾਰਨ ਕੀ ਹੈ, ਬੀਤੇ ਕੁਝ ਸਮੇਂ ਦੀ ਕਰੇ ਜਿਹਦੇ ਵੀ ਜਥੇਦਾਰ ਸਾਹਿਬ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛ ਪੜਤਾਲ ਕਿਉਂ ਨਹੀਂ ਹੁੰਦੀ? ਇਹਨੂੰ ਕਿਵੇਂ ਵੇਖਦੇ?
ਇਹ ਤਾਂ ਜਿਹੜੇ ਸਾਡੇ ਜਿਹੜੇ ਮੈਨੇਜਮੈਂਟ ਦੇ ਵਿੱਚ ਉਹੀ ਦੱਸ ਸਕਦੇ ਆ ਬਿਹਤਰ ਜੀ।
ਸਿੰਘ ਸਾਹਿਬ,
ਨਹੀਂ, ਪਰ ਫਿਰ ਵੀ ਸਿੰਘ ਸਾਹਿਬ ਇੱਕ ਬਹੁਤ ਵੱਡੀ ਪੋਸਟ ਹੈ, ਲੋਕੀ ਸਤਿਕਾਰ ਕਰਦੇ ਆ।
ਲੋਕ ਸਤਿਕਾਰ ਕਰਦੇ ਆ, ਸੰਗਤ ਸਤਿਕਾਰ ਕਰਦੀ ਹੈ, ਇਸ ਗੱਲ 'ਚ ਦੋ ਰਾਵਾਂ ਨਹੀਂ। ਪਰ ਕੁਝ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੇ ਇਹ ਅਹੁਦੇ ਜਿਹੜੇ ਆ ਇਹ ਉੱਚੇ ਹੁੰਦੇ ਆ, ਇਹ ਅਹੁਦੇ ਜਿਹੜੇ ਆ ਇਹ ਤਾਕਤਵਰ ਹੁੰਦੇ ਆ ਤੇ ਸ਼ਾਇਦ ਸਾਡੀਆਂ ਕੁਰਸੀਆਂ ਜਿਹੜੀਆਂ ਉਹ ਸਾਨੂੰ ਨਾ ਮਿਲਣ, ਇਸ ਕਰਕੇ ਉਹ ਕਿਤੇ ਨਾ ਕਿਤੇ ਇਹਨਾਂ ਅਹੁਦਿਆਂ ਦੇ ਨੂੰ ਡਾਊਨ ਕਰਨ ਦਾ ਯਤਨ ਕਰਦੇ ਰਹਿੰਦੇ ਆ।
ਵਿਰਸਾ ਸਿੰਘ ਵਲਟੋਹਾ ਬਹੁਤ ਪ੍ਰਚਾਰ ਕਰ ਰਹੇ akali dal ਦਾ, ਚਾਹੇ ਉਹ 10 ਸਾਲ ਵਾਸਤੇ ਪਾਰਟੀ ਤੋਂ ਬਾਹਰ ਨੇ।
ਚਲੋ ਅਧਿਕਾਰ ਹੈ ਜੀ, ਕਰੀ ਜਾਣ ਸਾਨੂੰ।
ਐਸਜੀਪੀਸੀ ਪ੍ਰਧਾਨ ਫ੍ਰੀ ਹੈਂਡ ਕੰਮ ਕਰ ਰਹੀ, ਕੋਈ ਹੈ ਨਹੀਂ ਬਾਦਲ ਪਰਿਵਾਰ।
ਇਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਦੱਸ ਸਕਦਾ ਜੀ ਕੋਈ ਫ੍ਰੀ ਹੈਂਡ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਮੈਨੂੰ ਤਾਂ ਨਹੀਂ ਕੋਈ ਜਾਣਕਾਰੀ।
ਤੁਹਾਡੀ ਨਜ਼ਰ 'ਚ ਕੀ ਹੈ?
ਤੁਹਾਡੀ ਨਜ਼ਰ 'ਚ ਕੀ ਹੈ ਜੀ, ਤੁਹਾਨੂੰ ਕੀ ਲੱਗਦਾ?
ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਹੀ ਮੇਰਾ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ। ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਉਹ ਫ੍ਰੀ ਹੈਂਡ ਹੈ ਜਾਂ ਫ੍ਰੀ ਹੈਂਡ ਨਹੀਂ ਹੈ, ਕਿਉਂਕਿ ਉਹ ਅੰਮ੍ਰਿਤਸਰ ਸਾਹਿਬ ਪ੍ਰਧਾਨ ਸਾਹਿਬ ਆਉਂਦੇ ਰਹਿੰਦੇ ਨੇ ਤੇ ਇਹ ਮੈਨੂੰ ਲੱਗਦਾ ਇੱਕ ਕੁਐਸਚਨ ਤੁਹਾਨੂੰ ਇਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਤੁਸੀਂ ਫ੍ਰੀ ਹੈਂਡ ਹੋ ਕਿ ਨਹੀਂ।
ਕਿਉਂਕਿ ਤੁਹਾਡੇ ਮਾਮਲੇ ਵਿੱਚ ਜਾਂਚ ਜਵਾਬ ਨਹੀਂ ਦਿੰਦੇ ਜੀ, ਜਵਾਬ ਨਹੀਂ ਦਿੰਦੇ ਤਾਂ ਹੀ ਪੁੱਛਦੇ।
ਮੈਨੂੰ ਵੀ ਕੋਈ ਜਾਣਕਾਰੀ ਨਹੀਂ ਜੀ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਨੂੰ ਬਚਾਉਣ ਵਾਸਤੇ ਭਾਜਪਾ ਦੇ ਹੱਥੋਂ ਖਾਸ ਕਰਕੇ ਸਿੱਖਾਂ ਨੂੰ ਕੀ ਕਰਨਾ ਪਏਗਾ? ਕਿਤੇ ਗੁਰਦੁਆਰਾ ਸੁਧਾਰ ਲੈਣ ਦੀ ਲੋੜ ਦੁਬਾਰਾ ਤਾਂ ਨਹੀਂ ਪਏਗੀ?
ਦੇਖੋ, ਸਿੱਖਾਂ ਦੀਆਂ ਜਿੰਨੀਆਂ ਧਿਰਾਂ ਨੇ
ਸਾਹਮਣੇ।
ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ, ਆਪਣੇ ਛੋਟੇ-ਛੋਟੇ ਮਤਭੇਦ, ਛੋਟੇ-ਛੋਟੇ ਵੱਖ ਰੇਵੇ ਜਿਹੜੇ ਆ ਉਹਨਾਂ ਨੂੰ ਭੁਲਾ ਕੇ। ਮੈਂ ਅੱਗੇ ਵੀ ਇੱਕ ਦਿਨ ਬੋਲਦਿਆਂ ਕਿਹਾ ਸੀਗਾ ਕਿਸੇ ਸਟੇਜ ਤੋਂ ਕਿ ਪੰਥਕ ਧਿਰਾਂ ਦੇ ਕੋਲ ਜਿਹੜੀ ਨੁਮਾਇੰਦਗੀ ਹੈ ਉਹ 90% ਹੈ ਪੰਥ ਦੀ, 10% ਹੀ ਹੈ ਸਥਾਪਿਤ ਧਿਰ ਕੋਲ। ਪਰ ਉਹ ਜਿਹੜੇ 90% ਸਾਡੀਆਂ ਪੰਥਕ ਧਿਰਾਂ ਨੇ ਉਹ 10-12 ਹਿੱਸਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ, ਤੇ ਜੇ ਉਹਦੇ ਚੋਂ 50% ਹਿੱਸਾ ਵੀ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋ ਜਾਂਦਾ ਹੈ ਤੇ ਅਸੀਂ ਸਥਾਪਿਤ ਧਿਰਾਂ ਜਿਨ੍ਹਾਂ ਨੇ ਨੁਕਸਾਨ ਕੀਤਾ ਪਰੰਪਰਾਵਾਂ ਮਰਿਆਦਾਵਾਂ ਦਾ, ਉਹਨਾਂ ਨੂੰ ਅਸੀਂ ਲਾਂਭੇ ਕਰ ਸਕਦੇ ਹਾਂ। ਤਾਂ ਇਸ ਵਕਤ ਲੋੜ ਜਿਹੜਾ ਉਹ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣ ਦੀ, ਜਿੰਨਾ ਚਿਰ ਇਕੱਠੇ ਨਹੀਂ ਹੋਣਗੀਆਂ ਓਨਾ ਚਿਰ ਗੱਲ ਨਹੀਂ ਬਣੇਗੀ।
ਸਿੰਘ ਸਾਹਿਬ, ਬੀਤੇ ਦਿਨ ਜਿਸ ਤਰ੍ਹਾਂ ਕੁਲਦੀਪ ਸਿੰਘ ਗੱਗਰ ਦੀ ਤਾਜਪੋਸ਼ੀ ਹੋਈ ਹੈ ਤੇ ਸਿੰਘ ਘਨੌਲੇ ਦੀ ਹੋਈ ਹੈ, ਕਿਵੇਂ ਦੇਖਦੇ ਹੋ ਜਥੇਦਾਰ ਦੀ ਨਿਯੁਕਤੀ?
ਉਹ ਪਰੰਪਰਾਵਾਂ ਮੁਤਾਬਕ ਨਹੀਂ ਹੋਈ ਜੀ, ਬਿਲਕੁਲ ਮਰਿਆਦਾਵਾਂ ਤੇ ਪਰੰਪਰਾਵਾਂ ਨੂੰ ਜਿਹੜਾ ਉਹ ਅੱਖੋਂ ਪਰੋਖੇ ਕਰਕੇ ਕੀਤੀ ਗਈ।
ਐਸਜੀਪੀਸੀ ਪ੍ਰਧਾਨ ਦੋਵਾਂ ਦੀ ਤਾਜਪੋਸ਼ੀ ਤੇ ਗੈਰ ਹਾਜ਼ਰ ਹੈ, ਤੁਹਾਨੂੰ ਲੱਗਦਾ ਕਿ ਉਹ
ਕਿਉਂਕਿ ਪ੍ਰਧਾਨ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਉਹਨਾਂ ਨੂੰ ਮਰਿਆਦਾ ਦਾ ਪਤਾ ਹੈ, ਤੇ ਜਦੋਂ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇੱਥੇ ਮਰਿਆਦਾ ਪਾਲਣ ਨਹੀਂ ਹੋ ਰਹੀ ਤੇ ਹੋ ਸਕਦਾ ਹੈ ਕਿ ਉਹਨਾਂ ਨੇ ਫਿਰ ਜਾਣਾ ਮੁਨਾਸਬ ਨਾ ਸਮਝਿਆ ਹੋਵੇ।
ਇਹ ਵੀ ਚਰਚਾਵਾਂ ਚੱਲ ਰਹੀ ਹੈ, ਐਸਜੀਪੀਸੀ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕੋਈ ਸੰਪਰਕ ਤੇ ਨਹੀਂ, ਕੋਈ ਮੇਲ ਜੋਲ ਨਹੀਂ ਹੈਗਾ, ਇਹਦੇ ਬਾਰੇ ਵਿਰੋਧ ਕੀਤਾ ਜਾ ਰਿਹਾ?
ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਉਹ ਸੰਪਰਕ ਚ ਹਨ ਜਾਂ ਨਹੀਂ ਹੈ, ਮੈਨੂੰ ਨਹੀਂ ਪਤਾ ਸੀ।
ਰਣਜੀਤ ਸਿੰਘ ਢੱਡਰੀਆਂ ਦਾ ਬਿਆਨ ਆਉਂਦਾ ਹੈ ਕਿ ਮੈਂ ਅਕਾਲ ਤਖਤ ਆਉਣ ਨੂੰ ਤਿਆਰ ਹਾਂ, ਪਰ ਜਥੇਦਾਰ ਜੀ ਨਾਲ ਕੰਮ ਤੁਰਾਂਗਾ ਵੀ, ਪਰ ਸਿਆਸਤ ਤੋਂ ਪਰੇ ਵੀ, ਸਿਆਸਤ ਵਿੱਚ ਨਹੀਂ।
ਠੀਕ ਹੈ ਜੀ, ਉਹਨਾਂ ਦਾ ਆਪਣਾ ਨਜ਼ਰੀਆ। ਦੇਖੋ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ, ਟੀਵੀ ਚੈਨਲਾਂ ਤੋਂ ਕਥਾ ਚੱਲ ਰਹੀ ਹੈ, ਟੀਵੀ ਚੈਨਲਾਂ ਰਾਹੀਂ ਲਾਈਵ ਕੀਰਤਨ ਪਹੁੰਚ ਰਿਹਾ। ਇਹ ਜਿਹੜਾ ਲਾਲਚ ਦੇ ਕੇ ਜਾਂ ਕਿਸੇ ਕਿਸਮ ਦਾ ਜਿਹੜਾ ਹੈ ਪਖੰਡ ਦੇ ਭਰਮ ਜਾਲ ਚ ਫਸਾ ਕੇ ਜਿਹੜਾ ਧਰਮ ਪਰਿਵਰਤਨ ਕਰਾਉਣ ਦੀ ਜਿਹੜੀ ਪ੍ਰਵਿਰਤੀ ਹੈ, ਇਹਦੇ ਵਿੱਚ ਵਾਧਾ ਹੋਇਆ। ਮਨੁੱਖੀ ਮਨ ਜਿਹੜਾ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਪਦਾਰਥਵਾਦ ਦਾ ਯੁੱਗ ਹੈ, ਪਦਾਰਥਵਾਦ ਦੇ ਯੁੱਗ ਦੇ ਵਿੱਚ ਲਾਲਸਾ ਜਿਹੜੀ ਹੈ ਉਹ ਭਾਰੂ ਹੋ ਗਈ ਹੈ, ਪ੍ਰਬਲ ਹੋ ਗਈ ਹੈ, ਤੇ ਕੁਝ ਸ਼ਾਤਰ ਲੋਕ ਜਿਹੜੇ ਹੁੰਦੇ ਆ ਉਹ ਇਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਜਿਹੜਾ ਉਹ ਧਰਮ ਪਰਿਵਰਤਨ ਜਿਹੜੇ ਆ ਲਹਿਰ ਚਲਾਉਣ ਦਾ ਯਤਨ ਕਰਦੇ ਆ, ਧਰਮ ਪਰਿਵਰਤਨ ਹੁੰਦਾ ਹੈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮੰਦਭਾਗੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ।
ਸਿੰਘ ਸਾਹਿਬ, ਜਿਹੜਾ ਪਹਿਲਗਾਮ ਤੇ ਆਤੰਕਵਾਦੀ ਹਮਲਾ ਹੈ, ਕਿਵੇਂ ਦੇਖਦੇ ਹੋ ਸਰ?
ਬੜਾ ਮੰਦਭਾਗਾ ਹਮਲਾ ਜੀ, ਜਿਹਨੇ ਵੀ ਕੀਤਾ ਹੈ ਉਹਨੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਕਸ਼ਮੀਰ ਤੇ ਕਸ਼ਮੀਰੀ ਲੋਕਾਂ ਦਾ ਹੀ ਕੀਤਾ ਇਹ ਹਮਲਾ ਕਰਕੇ। ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ ਔਰ ਭਾਰਤ ਸਰਕਾਰ ਨੂੰ ਵੀ ਜਿਹੜਾ ਹੈ ਉਹ ਸੁਹਿਰਦਤਾ ਦੇ ਨਾਲ ਜਿਹੜਾ ਨਫ਼ਰਤ ਦਾ ਮਾਹੌਲ ਬਣ ਰਿਹਾ ਹੈ ਉਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ। ਭਾਈਚਾਰਕ ਸਾਂਝ ਜਿਹੜੀ ਹੈ ਬਰਕਰਾਰ ਰਹਿਣੀ ਚਾਹੀਦੀ ਹੈ। ਦੋ ਧਰਮਾਂ ਦੇ ਵਿਚਕਾਰ ਨਫ਼ਰਤ ਫੈਲਾਉਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਬੀਤੇ ਦਿਨੀ ਗਿਆਨੀ ਰਘਬੀਰ ਜੀ ਨੂੰ ਜਿਹੜਾ ਕਿ ਏਅਰਪੋਰਟ ਤੇ ਬਿਠਾਇਆ ਗਿਆ, ਕਿੰਨਾ ਚਿਰ ਉਹਨਾਂ ਨਾਲ ਉੱਥੇ ਭੁੱਖੇ ਬੰਨੇ ਬਿਠਾਇਆ?
ਇਹ ਵੀ ਮੰਦਭਾਗਾ ਵਰਤਾਰਾ ਹੈਗਾ। ਏਅਰ ਇੰਡੀਆ ਵੱਲੋਂ ਜਿਹੜਾ ਹੈਗਾ ਮਾਨਯੋਗ ਸਿੰਘ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਉਹਨਾਂ ਨਾਲ ਬੇਰੁਖਾ ਜਿਹੜਾ ਵਿਵਹਾਰ ਕੀਤਾ, ਇਹ ਮੰਦਭਾਗਾ ਵਰਤਾਰਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਏਅਰਲਾਈਨਸ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਜੀ।
27 ਤਰੀਕ ਨੂੰ ਦਮਦਮੀ ਟਕਸਾਲ ਵੱਲੋਂ ਅਕਾਲ ਤਖਤ ਦੇ ਜਥੇਦਾਰ ਦਾ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਸਰ?
ਦੇਖੋ, ਦਮਦਮੀ ਟਕਸਾਲ ਸਿੱਖਾਂ ਦੀ ਜਿਹੜੀ ਹੈ ਇੱਕ ਪੁਰਾਤਨ ਜਥੇਬੰਦੀ ਹੈ। ਜੇ ਉਹ ਕੋਈ ਕਰ ਰਹੀ ਹੈ ਤੇ ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਮਦਮੀ ਟਕਸਾਲ ਦੇ ਨਾਲ ਮਿਲ ਕੇ ਰਾਬਤਾ ਕਾਇਮ ਕਰਕੇ ਗੱਲਬਾਤ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਕਰਨੇ ਚਾਹੀਦੇ ਨੇ।
ਸਿੰਘ ਸਾਹਿਬ, akali dal ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਇੱਕ ਪਾਸੇ ਇੱਕ sukhbir singh badal ਹੋਣਾ ਦਾ akali dal, ਉਹ ਕਹਿੰਦੇ ਸਾਡੀ ਪਰਚੀਆਂ ਇੰਨੀਆਂ, ਦੂਜੇ ਬੰਨੇ ਦੂਸਰਾ akali dal ਕਹਿੰਦਾ ਸਾਡੀ ਪਰਚੀਆਂ ਇੰਨੀਆਂ। ਇਹਦਾ ਕੀ ਹੱਲ ਹੈ?
ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਬਿਲਕੁਲ ਜੈਨੂਇਨ ਭਰਤੀ ਕਰ ਰਹੀ ਹੈ, ਕੋਈ ਬੋਗਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ ਡੇਢ ਦੋ ਮਹੀਨਿਆਂ ਦੇ ਵਿੱਚ shiromani akali dal ਦਾ ਪੁਨਰ ਸੁਰਜੀਤੀ ਜਿਹੜੀ ਉਹ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ shiromani akali dal ਦੀ ਪੁਨਰ ਸੁਰਜੀਤੀ ਜਿਹੜੀ ਹੈ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਜਹਿਦ ਚੱਲ ਰਹੀ ਹੈ, ਉਹਦੀ ਮੁਹਿੰਮ ਚੱਲ ਰਹੀ ਹੈ। ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ, ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ। ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ shiromani akali dal ਜਿਹੜਾ ਹੈਗਾ ਪੁਨਰ ਸੁਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ।
ਪਰ ਸੁਖਬੀਰ ਬਾਦਲ ਨੂੰ ਤੇ ਐਸਜੀਪੀਸੀ ਦੀ ਪਾਰਲੀਮੈਂਟ 'ਚ ਪ੍ਰਧਾਨ ਥਾਪਿਆ ਗਿਆ।
ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ, ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਭਗੌੜੇ ਦਲ ਹੈ, ਭਗੌੜੇ ਦਲ ਦੀਆਂ ਬੋਗਸ ਭਰਤੀਆਂ ਨੇ, ਬੋਗਸ ਭਰਤੀ ਹੈ, ਬੋਗਸ ਸਾਰਾ ਕੁਝ ਹੈਗਾ, ਕੋਈ ਜੈਨੂਇਨ ਹੈ ਹੀ ਨਹੀਂ। ਇੱਧਰ ਬਿਲਕੁਲ ਜੈਨੂਇਨ ਹੋ ਰਿਹਾ, ਹਰ ਪਰਚੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ akali dal ਦੀ ਪੁਨਰ ਸੁਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ।
ਨਹੀਂ, ਪਰ ਜਿਹੜੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ, ਸਿੱਖਾਂ ਦੀ ਪਾਰਲੀਮੈਂਟ ਹੈ, ਮੇਰਾ ਸਵਾਲ ਹੈ।
ਮੈਨੂੰ ਲੱਗਦਾ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ ਘੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ, ਉਹ ਵੀ ਕੁਰਲਾਈਆਂ ਹੋਣੀਆਂ ਕਿ ਆਹ ਅਕਾਲੀ ਹੈ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ। ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ, ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਜੀ।
ਪਰ ਉੱਥੇ ਤੇ ਜੈਕਾਰੇ ਛੱਡੇ ਗਏ, ਸਭ ਕੁਝ ਬੜਾ ਹੀ।
ਮੰਦਭਾਗੀ ਗੱਲ ਹੈ ਨਾ ਜੀ। ਮੈਂ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜਿਹੜੀਆਂ ਕੁਰਲਾਈਆਂ ਹੋਣੀਆਂ ਜੀ।
ਤੇ ਸਿੰਘ ਸਾਹਿਬ, ਹੁਣ ਆਉਣ ਦੇ ਸਮੇਂ 'ਚ ਫਿਰ ਕਿਹਨੂੰ ਸੰਗਤ ਕਿਹਨੂੰ akali dal ਨੂੰ ਮੰਨੇ? ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ, ਪਰ ਉਧਰ ਵੀ ਉਹ ਵੀ।
ਬਸ ਜਿਹਨੂੰ ਸੰਗਤ ਮੰਨੇਗੀ ਉਹੀ shiromani akali dal.
ਅੱਛਾ, ਕੱਲ੍ਹ ਨੂੰ ਸੁਖਬੀਰ ਨੂੰ ਮੰਨ ਲੈ ਤੇ ਫਿਰ ਮੰਨ ਲਓ।
ਹਾਂ, ਮੰਨ ਲੇਗੀ, ਕੋਈ ਨਹੀਂ। ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ, 2022 ਦੇ ਵਿੱਚ ਮੰਨ ਚੁੱਕੀ ਹੁੰਦੀ, 2027 ਦੇ ਵਿੱਚ ਮੰਨ ਚੁੱਕੀ ਹੁੰਦੀ, 2024 ਦੇ ਵਿੱਚ ਮੰਨ ਚੁੱਕੀ ਹੁੰਦੀ, ਮੰਨਿਆ ਤਾਂ ਹੈ ਨਹੀਂ।
ਅੱਛਾ ਸਿੰਘ ਸਾਹਿਬ, ਜੂਨ ਦੇ ਵਿੱਚ ਕਿਹਾ ਜਾ ਰਿਹਾ ਇਲੈਕਸ਼ਨ ਆ ਰਿਹਾ ਐਸਜੀਪੀਸੀ,
ਹੋਣਾ ਚਾਹੀਦਾ ਜੀ, ਹੋਣੀ ਚਾਹੀਦੀ ਹੈ। ਜਿੰਨੀ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ।
ਕਿਹੜੀ ਧਿਰਾਂ ਇਸ ਵੇਲੇ ਬਹੁਤ ਧਿਰਾਂ ਨੇ ਤੇ ਤੁਸੀਂ
ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ, ਸਾਰੀਆਂ ਧਿਰਾਂ ਜਿਹੜੀਆਂ ਇਲੈਕਸ਼ਨ ਲੜਨਗੀਆਂ, ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ, ਪੰਥਕ ਧਿਰਾਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਿਆਦਾ ਪਰੰਪਰਾਵਾਂ ਦਾ ਘਾਣ ਕੀਤਾ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਜੀ।
ਸਿੰਘ ਸਾਹਿਬ, ਤੁਸੀਂ ਲੜੋਗੇ ਇਲੈਕਸ਼ਨ?
ਨਹੀਂ, ਫਿਲਹਾਲ ਤਾਂ ਕੋਈ ਇਰਾਦਾ ਨਹੀਂ ਹੈ, ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ।
ਪੰਥਕ ਧਿਰ ਕਿਸੇ ਨੂੰ ਸਪੋਰਟ ਕਰਦੇ ਹੋ?
ਜਿਹੜਾ ਵੀ ਪੰਥਕ ਮਰਿਆਦਾ, ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ, ਅਸੀਂ ਉਹਦੀ ਸਪੋਰਟ ਕਰਾਂਗੇ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੋ ਰਿਹਾ। ਮਹਾਰਾਸ਼ਟਰ ਦੇ ਐਕਟ ਨੂੰ ਬਦਲਿਆ ਜਾ ਰਿਹਾ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ 4 ਮੈਂਬਰ ਸੀ, ਕੱਟ ਕੇ ਇੱਕ ਕਰ ਦਿੱਤਾ ਗਿਆ।
ਇਹਦੇ ਵਿੱਚ ਵੀ ਸਾਡੀਆਂ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਸਭ ਤੋਂ ਵੱਡੀ ਜ਼ਿੰਮੇਵਾਰ ਹੈ। ਇਹਨਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ, ਆਪਣੀਆਂ ਜਿਹੜੀਆਂ ਹੈਗੀਆਂ ਅਹੁਦਿਆਂ ਨੂੰ ਬਚਾਉਣ ਦੇ ਉੱਤੇ ਲੱਗੇ ਰਹੇ, ਆਪਣੇ ਪਰਿਵਾਰ, ਆਪਣੇ ਘਰ ਨੂੰ ਨੰਬਰ 1 ਬਣਾਉਣ ਦੇ ਵਿੱਚ ਲੱਗੇ ਰਹੇ, ਤੇ ਜਿਹਦਾ ਨਤੀਜਾ ਨਿਕਲਿਆ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਸਾਡੇ ਹੱਥੋਂ ਨਿਕਲੀਆਂ ਨੇ। ਤਾਂ ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੰਥਕ ਪ੍ਰਬੰਧ ਹੋਵੇ, ਪੰਥਕ ਇੰਤਜ਼ਾਮ ਹੋਵੇ ਤੇ ਪੰਥਕ ਮਰਿਆਦਾ ਕਾਇਮ ਹੋਵੇ।
ਉਹਦੇ ਵਾਸਤੇ ਕੋਈ ਰੂਪਰੇਖਾ ਵੀ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਜਿਹੜੇ ਸੁਹਿਰਦ ਸਾਡੇ ਵਿਦਵਾਨ ਹੈ ਉਹਨਾਂ ਨੂੰ ਇਹ ਰੂਪਰੇਖਾ ਜਿਹੜੀ ਹੈ ਉਹ ਲਿਖਣੀ ਚਾਹੀਦੀ ਹੈ ਜੀ।
ਪਰਮਜੀਤ ਸਿੰਘ ਸਰਨਾ ਆਏ ਸੀ, ਉਹ ਕਹਿੰਦੇ ਭਾਜਪਾ ਦਾ ਪਾਠ ਤੇ ਗਿਆਨੀ ਹਰਪ੍ਰੀਤ ਸਿੰਘ ਕਰਦੇ।
ਉਹ ਕਾਂਗਰਸ ਦੇ ਹੈ ਜੀ, ਉਹ ਕਾਂਗਰਸ ਦਾ ਪਾਠ ਪੜ੍ਹ ਕੇ ਆਉਂਦੇ ਆ ਜੀ।
ਕੌਣ?
ਬਾਕੀ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ, ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਣੀਆਂ, ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ, ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਹੈ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ।
ਕਿਹਨਾਂ ਨੇ?
ਕਿਤੇ ਲੋਕਾਂ ਨੂੰ ਕਹਿ ਰਹੇ ਆ, ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ, ਆਪਣਾ ਬੀਜੇਪੀ ਨਾਲ ਸਮਝੌਤਾ ਹੋ ਜਾਣਾ, ਆਹ ਹੋ ਜਾਣਾ।
ਕੌਣ ਜੀ? ਕਿਹੜੀ ਨਾਮ ਲੈ ਕੇ ਕੌਣ ਜੀ?
ਅੱਜ ਇਹਨਾਂ ਨੂੰ ਫੋਨ ਆ ਜੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨਾਲ ਸਮਝੌਤਾ ਕਰਨ ਵਾਸਤੇ, ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਨੇ।
ਪਰ ਪਰਮਜੀਤ ਸਿੰਘ ਸਰਨਾ ਤੁਹਾਡਾ ਨਾਮ ਲੈ ਕੇ ਕਹਿ ਰਹੇ ਨੇ ਕਿ
ਚੰਗੀ ਗੱਲ ਹੈ, ਨਾਂ ਲੈਂਦੇ ਆ, ਕੋਈ ਗੱਲ ਹੋਊਗੀ ਜਿਹੜਾ ਨਾਂ ਲੈਂਦੇ ਆ ਜੀ।
ਨਹੀਂ, ਪਰ ਉਹ ਕਹਿੰਦੇ ਕਿ ਸੰਪਰਕ ਚ ਨੇ ਬੀਜੇਪੀ ਦੇ, ਕਹਿੰਦੇ ਇਹਨਾਂ ਨਾਲ
ਉਹ ਕਾਂਗਰਸ ਦੇ ਸੰਪਰਕ 'ਚ ਹੈ ਜੀ। ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਕਾਲਕਾ ਜੀ, ਉਹਨਾਂ ਦੀ ਮੈਂ ਪੀਸੀ ਸੁਣੀ ਹੈ, ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਹੈ। ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰੇਆਮ ਇਲਜ਼ਾਮ ਲਾਏ ਹੈ ਵੀ ਇਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਹੈ ਉਹਨੂੰ ਸਰੋਪੇ ਦਿੰਦੇ ਰਹੇ ਨੇ ਜੀ, ਸੱਜਣ ਕੁਮਾਰ ਨੂੰ ਸਰੋਪੇ ਦਿੰਦੇ ਰਹੇ ਨੇ।
ਸੱਜਣ ਕੁਮਾਰ।
ਤਾਂ ਇਹ ਮੈਂ ਤਾਂ ਨਹੀਂ ਕਹਿ ਰਿਹਾ, ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਜਿਹੜੇ ਨੇ, ਆਪੋਜੀਸ਼ਨ ਦੇ ਆਗੂ, ਉਹਨਾਂ ਨੇ ਸਰਨਾ ਸਾਹਿਬ ਤੇ ਇਲਜ਼ਾਮ ਲਾਏ।
ਕਹਿੰਦੇ ਮੈਂ ਕੌਮ ਦਾ ਦਰਦੀ ਹਾਂ।
ਕਮਾਲ ਹੋ ਗਈ ਹੈ। ਕੌਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਹੈ? ਤੇ ਜਿਹੜੀ ਕੌਮ ਦਾ ਉਹ ਦਰਦੀ ਹੈ, ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪੀ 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 ਕੋਸਦਾ ਹੁੰਦਾ ਸੀ।
ਸਰ, ਮਈ ਦੇ ਵਿੱਚ ਸਿੰਘ ਸਾਹਿਬ ਇਕੱਠ ਕੀਤਾ ਜਾ ਰਿਹਾ ਸਿੰਘ ਸਾਹਿਬ ਵੱਲੋਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਹੋਰ ਪ੍ਰਚਾਰਕਾਂ ਨੂੰ ਵੀ ਜਿਹੜਾ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਨ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਉਹ ਆਈ ਕਰ ਥੋੜਾ।
ਅੱਛਾ, ਇੱਕ ਸਿੰਘ ਸਾਹਿਬ, ਢੱਡਰੀਆਂ ਵਾਲੇ ਬਾਰੇ ਤੁਸੀਂ ਸਮਝਦੇ ਹੋ ਕਿ ਉਹਨਾਂ ਨਾਲ ਜਿਹੜਾ ਜੋ ਪੁਰਾਣੇ ਸਮੇਂ 'ਚ ਵਿਤਕਰੇ ਨੂੰ ਖਤਮ ਕਰਨ 'ਚ ਤੁਹਾਡੀ ਨਾਕਾਮਯਾਬੀ ਸੀ? ਤੁਸੀਂ ਵੀ ਜਥੇਦਾਰ
ਦੇਖੋ, ਕਿਸੇ ਕੋਈ ਵਿਤਕਰਾ ਨਹੀਂ, ਅਸੀਂ ਤਾਂ ਇੱਕ ਕਮੇਟੀ ਬਣਾਈ ਸੀ ਔਰ ਵਿਦਵਾਨਾਂ ਦੀ ਕਮੇਟੀ ਸੀ। ਵਿਦਵਾਨਾਂ ਦੀ ਕਮੇਟੀ ਨੇ ਬੜੀ ਸੁਹਿਰਦਤਾ ਦੇ ਨਾਲ ਯਤਨ ਕੀਤਾ ਸੀ ਮਸਲੇ ਨੂੰ ਹੱਲ ਕੀਤਾ ਜਾਵੇ, ਪਰ ਚਲੋ ਜੇ ਉਹ ਨਹੀਂ ਉਸ ਵੇਲੇ ਤਿੰਨ ਮੈਂਬਰੀ ਕਮੇਟੀ ਦੇ ਨਾਲ ਰਾਬਤਾ ਕਾਇਮ ਕਰ ਸਕੇ ਤੇ ਇਹਦੇ ਵਿੱਚ ਸਾਡਾ ਕੀ ਹੈ ਜੀ?
ਅੱਛਾ, ਨਵੇਂ ਸਿੰਘ ਸਾਹਿਬ ਦੀ ਭੂਮਿਕਾ ਨੂੰ ਕਿਵੇਂ ਦੇਖਦੇ?
ਮੈਂ ਉਹਨਾਂ ਨੂੰ ਵਾਚ ਨਹੀਂ ਕਰਦਾ ਜੀ, ਇਸ ਕਰਕੇ ਮੈਨੂੰ ਕੁਝ ਜਾਣਕਾਰੀ ਨਹੀਂ।
ਸਿੰਘ ਸਾਹਿਬ, ਵਾਚ ਕਿਉਂ ਨਹੀਂ ਕਰਦੇ ਜਦਕਿ ਜਥੇਦਾਰ ਨੇ ਸਾਡੇ ਅਕਾਲ ਤਖਤ ਸਾਹਿਬ?
ਨਹੀਂ, ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਮੇਰੀਆਂ ਆਪਣੀਆਂ ਸਰਗਰਮੀਆਂ ਜੀ, ਮੈਂ ਆਪਣਾ ਕੰਮ ਕਰਦਾ ਜੀ।
ਸਿੰਘ ਸਾਹਿਬ, ਤਖਤਾਂ ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵਿਧੀ ਵਿਧਾਨ ਬਣਾਉਣ ਦੀ ਗੱਲ ਚੱਲ ਰਹੀ ਸੀ, ਪਰ ਐਸਜੀਪੀਸੀ ਪ੍ਰਧਾਨ ਵੱਲੋਂ ਲਗਾਤਾਰ ਟਾਈਮ ਨੂੰ ਵਧਾਈ ਜਾ ਰਹੀ, ਕਿਵੇਂ ਦੇਖਦੇ ਹੋ?
ਇਹ ਤਾਂ 2008 ਤੋਂ ਯਤਨ ਹੋ ਰਿਹਾ ਜੀ, ਜਦੋਂ ਤੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਉਹ ਦਿੱਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤਖਤਾਂ ਦੇ ਜਥੇਦਾਰਾਂ ਦੀ ਮਰਿਆਦਾ, ਚੋਣ ਵਿਧੀ, ਬਰਖਾਸਤਗੀ ਦਾ ਵਿਧਾਨ ਜਿਹੜਾ ਬਣਨਾ ਚਾਹੀਦਾ ਹੈ। ਤੇ ਇਹ ਤਾਂ ਪਹਿਲਾਂ ਹੀ ਬਹੁਤ ਲੇਟ ਹੈ ਜੀ, 2008 ਤੋਂ ਲੈ ਕੇ ਹੁਣ 2025 ਆ ਗਿਆ ਜੀ, ਕਿੰਨੇ ਸਾਲ ਹੋ ਗਏ ਜੀ।
ਤੁਸੀਂ ਕੋਈ ਸੁਝਾਅ ਦਿਓ?
ਜਦੋਂ ਵੇਦਾਂਤੀ ਜੀ ਨੇ ਕਿਹਾ ਸੀ, ਵੇਦਾਂਤੀ ਜੀ ਨੇ ਸੰਨ 2000 ਚ ਕਿਹਾ ਸੀ ਕਿ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਨਿਯਮਬੱਧ ਕੀਤਾ।
ਹਾਂਜੀ, ਹਾਂ ਬਿਲਕੁਲ,
ਉਸ ਤੋਂ ਪਹਿਲਾਂ ਵੀ ਜਥੇਦਾਰ ਨਿਯੁਕਤ ਹੁੰਦੇ ਰਹੇ, ਸੇਵਾ ਮੁਕਤ ਹੁੰਦੇ ਰਹੇ, ਕੀ ਉਦੋਂ ਕੋਈ ਨਿਯਮਬੱਧ ਨਹੀਂ ਸੀ?
ਉਹ ਨਹੀਂ ਸੀ, ਤਾਂ ਹੀ 2008 ਦੇ ਵਿੱਚ ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਨੇ, ਨਹੀਂ, 2008 ਦੇ ਵਿੱਚ ਹੁਕਮਨਾਮਾ ਹੋਇਆ ਸੀ ਕਿ ਤਖਤਾਂ ਦੇ ਜਥੇਦਾਰਾਂ ਦਾ ਵਿਧੀ ਵਿਧਾਨ ਜਿਹੜਾ ਉਹ ਬਣਨਾ ਚਾਹੀਦਾ।
ਸੰਨ 2000 ਚ।
ਸ਼ਾਇਦ 2002 ਦੇ ਵਿੱਚ, ਮੇਰੇ ਖਿਆਲ 2008 ਦੇ ਵਿੱਚ ਸੀ। ਮੈਂ ਜਦੋਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ, ਦੋ ਵਾਰ ਰਿਮਾਈਂਡਰ ਮੈਂ ਵੀ ਭੇਜੇ ਸੀ ਜੀ, ਉਹ ਔਨ ਰਿਕਾਰਡ ਹੈ ਅਕਾਲ ਤਖਤ ਸਾਹਿਬ ਤੇ, ਵਿਧੀ ਵਿਧਾਨ ਤਾਂ ਬਣਨਾ ਹੀ ਚਾਹੀਦਾ।
ਅੱਛਾ, ਤੁਸੀਂ ਹੁਣ ਕੋਈ ਸੁਝਾਅ ਦਿਓਗੇ ਕਿਉਂਕਿ ਮੁੱਦਾ ਦੁਬਾਰਾ?
ਹਾਂ, ਜੇ ਕੋਈ ਪੁੱਛੇਗਾ ਤਾਂ ਦੇਵਾਂਗੇ ਜੀ, ਜ਼ਰੂਰ ਦੇਵਾਂਗੇ, ਕਿਉਂ ਨਹੀਂ ਦੇਵਾਂਗੇ ਜੀ, ਐਜ਼ ਏ ਸਿੱਖ ਸੁਝਾਅ ਦੇਵਾਂਗੇ ਜੀ।
ਅੱਛਾ, ਜਥੇਦਾਰ ਸਾਹਿਬ ਤੋਂ ਹਟਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਕੰਟੈਕਟ ਕੀਤਾ ਗਿਆ?
ਨਹੀਂ, ਕੋਈ ਕੰਟੈਕਟ ਨਹੀਂ ਜੀ।
ਕਾਰਨ?
ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਪਤਾ ਜੀ ਕੀ ਹੈ ਜੀ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸ ਸਕਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰੂਲ ਕਰਨ ਵਾਲੇ ਦੱਸ ਸਕਦੇ।
ਤੁਹਾਡੀ ਸੇਵਾਵਾਂ ਠੀਕ ਨਹੀਂ ਸੀ ਇਸ ਕਰਕੇ? ਕਾਰਨ ਕੀ ਹੈ, ਬੀਤੇ ਕੁਝ ਸਮੇਂ ਦੀ ਕਰੇ ਜਿਹਦੇ ਵੀ ਜਥੇਦਾਰ ਸਾਹਿਬ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛ ਪੜਤਾਲ ਕਿਉਂ ਨਹੀਂ ਹੁੰਦੀ? ਇਹਨੂੰ ਕਿਵੇਂ ਵੇਖਦੇ?
ਇਹ ਤਾਂ ਜਿਹੜੇ ਸਾਡੇ ਜਿਹੜੇ ਮੈਨੇਜਮੈਂਟ ਦੇ ਵਿੱਚ ਉਹੀ ਦੱਸ ਸਕਦੇ ਆ ਬਿਹਤਰ ਜੀ।
ਸਿੰਘ ਸਾਹਿਬ,
ਨਹੀਂ, ਪਰ ਫਿਰ ਵੀ ਸਿੰਘ ਸਾਹਿਬ ਇੱਕ ਬਹੁਤ ਵੱਡੀ ਪੋਸਟ ਹੈ, ਲੋਕੀ ਸਤਿਕਾਰ ਕਰਦੇ ਆ।
ਲੋਕ ਸਤਿਕਾਰ ਕਰਦੇ ਆ, ਸੰਗਤ ਸਤਿਕਾਰ ਕਰਦੀ ਹੈ, ਇਸ ਗੱਲ 'ਚ ਦੋ ਰਾਵਾਂ ਨਹੀਂ। ਪਰ ਕੁਝ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੇ ਇਹ ਅਹੁਦੇ ਜਿਹੜੇ ਆ ਇਹ ਉੱਚੇ ਹੁੰਦੇ ਆ, ਇਹ ਅਹੁਦੇ ਜਿਹੜੇ ਆ ਇਹ ਤਾਕਤਵਰ ਹੁੰਦੇ ਆ ਤੇ ਸ਼ਾਇਦ ਸਾਡੀਆਂ ਕੁਰਸੀਆਂ ਜਿਹੜੀਆਂ ਉਹ ਸਾਨੂੰ ਨਾ ਮਿਲਣ, ਇਸ ਕਰਕੇ ਉਹ ਕਿਤੇ ਨਾ ਕਿਤੇ ਇਹਨਾਂ ਅਹੁਦਿਆਂ ਦੇ ਨੂੰ ਡਾਊਨ ਕਰਨ ਦਾ ਯਤਨ ਕਰਦੇ ਰਹਿੰਦੇ ਆ।
ਵਿਰਸਾ ਸਿੰਘ ਵਲਟੋਹਾ ਬਹੁਤ ਪ੍ਰਚਾਰ ਕਰ ਰਹੇ akali dal ਦਾ, ਚਾਹੇ ਉਹ 10 ਸਾਲ ਵਾਸਤੇ ਪਾਰਟੀ ਤੋਂ ਬਾਹਰ ਨੇ।
ਚਲੋ ਅਧਿਕਾਰ ਹੈ ਜੀ, ਕਰੀ ਜਾਣ ਸਾਨੂੰ।
ਐਸਜੀਪੀਸੀ ਪ੍ਰਧਾਨ ਫ੍ਰੀ ਹੈਂਡ ਕੰਮ ਕਰ ਰਹੀ, ਕੋਈ ਹੈ ਨਹੀਂ ਬਾਦਲ ਪਰਿਵਾਰ।
ਇਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਦੱਸ ਸਕਦਾ ਜੀ ਕੋਈ ਫ੍ਰੀ ਹੈਂਡ ਕਰ ਰਹੇ ਜਾਂ ਨਹੀਂ ਕਰ ਰਹੇ, ਮੈਨੂੰ ਤਾਂ ਨਹੀਂ ਪਤਾ।
ਤੁਹਾਡੀ ਨਜ਼ਰ 'ਚ ਕੀ ਹੈ?
ਤੁਹਾਡੀ ਨਜ਼ਰ ਚ ਕੀ ਹੈ ਜੀ, ਤੁਹਾਨੂੰ ਕੀ ਲੱਗਦਾ?
ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨਾ ਹੀ ਮੇਰਾ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ। ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਉਹ ਫ੍ਰੀ ਹੈਂਡ ਹੈ ਜਾਂ ਫ੍ਰੀ ਹੈਂਡ ਨਹੀਂ ਹੈ।
ਕਿਉਂਕਿ ਤੁਹਾਡੇ ਮਾਮਲੇ ਵਿੱਚ ਜਾਂਚ
ਕਿਉਂਕਿ ਉਹ ਅੰਮ੍ਰਿਤਸਰ ਸਾਹਿਬ ਪ੍ਰਧਾਨ ਸਾਹਿਬ ਆਉਂਦੇ ਰਹਿੰਦੇ ਨੇ ਤੇ ਇਹ ਮੈਨੂੰ ਲੱਗਦਾ ਇੱਕ ਕੁਐਸਚਨ ਤੁਹਾਨੂੰ ਇਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਤੁਸੀਂ ਫ੍ਰੀ ਹੈਂਡ ਹੋ ਕਿ ਨਹੀਂ।
ਜਵਾਬ ਨਹੀਂ ਦਿੰਦੇ ਜੀ, ਜਵਾਬ ਨਹੀਂ ਦਿੰਦੇ ਤਾਂ ਹੀ ਪੁੱਛਦੇ।
ਮੈਨੂੰ ਵੀ ਕੋਈ ਜਾਣਕਾਰੀ ਨਹੀਂ ਜੀ।
ਸਿੰਘ ਸਾਹਿਬ, ਸਿੱਖ ਸੰਸਥਾਵਾਂ ਨੂੰ ਬਚਾਉਣ ਵਾਸਤੇ ਭਾਜਪਾ ਦੇ ਹੱਥੋਂ ਖਾਸ ਕਰਕੇ ਸਿੱਖਾਂ ਨੂੰ ਕੀ ਕਰਨਾ ਪਏਗਾ? ਕਿਤੇ ਗੁਰਦੁਆਰਾ ਸੁਧਾਰ ਲਹਿਰ ਦੀ ਵੋਟ ਦੁਬਾਰਾ ਤਾਂ ਨਹੀਂ ਪਏਗੀ?
ਦੇਖੋ, ਸਿੱਖਾਂ ਦੀਆਂ ਜਿੰਨੀਆਂ ਧਿਰਾਂ ਨੇ
ਸਾਹਮਣੇ।
ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ। ਆਪਣੇ ਛੋਟੇ-ਛੋਟੇ ਮਤਭੇਦ, ਛੋਟੇ-ਛੋਟੇ ਵੱਖ ਰੇਵੇ ਜਿਹੜੇ ਆ, ਉਹਨਾਂ ਨੂੰ ਭੁਲਾ ਕੇ। ਮੈਂ ਅੱਗੇ ਵੀ ਇੱਕ ਦਿਨ ਬੋਲਦਿਆਂ ਕਿਹਾ ਸੀਗਾ ਕਿਸੇ ਸਟੇਜ ਤੋਂ ਕਿ ਪੰਥਕ ਧਿਰਾਂ ਦੇ ਕੋਲ ਜਿਹੜੀ ਨੁਮਾਇੰਦਗੀ ਹੈ, ਉਹ 90% ਹੈ ਪੰਥ ਦੀ, 10% ਹੀ ਹੈ ਸਥਾਪਤ ਧਿਰ ਕੋਲ। ਪਰ ਉਹ ਜਿਹੜੇ 90% ਸਾਡੀਆਂ ਪੰਥਕ ਧਿਰਾਂ ਨੇ, ਉਹ 10-12 ਹਿੱਸਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ ਤੇ ਜੇ ਉਹਦੇ ਚੋਂ 50% ਹਿੱਸਾ ਵੀ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ।